ਪਿੰਡ ਹੈਗਾ ਤੁਹਾਡਾ ਖੇੜੀ ਨਗਾਈਆਂ, ਜ਼ਿਲ੍ਹਾ ਪਟਿਆਲਾ, ਤੇ ਉੱਥੋਂ ਇਹ ਬੱਚੀ ਸਾਡੇ ਕੋਲੇ ਆਈ ਹੈ ਜੀ। ਤੇ ਇਸ ਬੱਚੀ ਨੂੰ ਫਿਜ਼ੀਓਥੈਰੇਪੀ ਕਰਾਈ ਜਾ ਰਹੀ ਹੈ ਕਿਉਂਕਿ ਇਹਦੀ ਬਾਡੀ ਪੂਰੀ ਬਿਲਕੁਲ ਪੈਰਾਲਾਈਜ਼ ਹੋ ਗਈ। ਨਹੀਂ, ਤੂੰ ਤਾਂ ਕਹਿੰਦੀ ਸੀ ਮੈਂ ਤੁਰਨਾ ਨਹੀਂਗਾ, ਤੂੰ ਤਾਂ ਤੁਰਨ ਵੀ ਲੱਗ ਜਾਣਾ ਹੁਣ। ਹੁਣ ਕਿਵੇਂ ਆ? ਠੀਕ ਆ? ਜਿਉਣ ਨੂੰ ਜੀ ਕਰਦਾ ਕਿ ਨਹੀਂ? ਦੱਸ, ਸੱਚੀ ਦੱਸੀ ਮੇਰੀ ਧੀ ਬਣ ਕੇ, ਸੱਚੀ ਦੱਸ, ਜੀ ਕਰਦਾ ਜਿਉਣ ਨੂੰ? ਸੱਚੀ? ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਸ ਦਿਨ ਗਗਨ ਨੂੰ ਇੱਥੇ ਲੈ ਕੇ ਆਏ ਸੀ ਇਹਦੇ ਪਾਪਾ, ਉਸ ਦਿਨ ਗਗਨ ਇੱਕੋ ਹੀ ਗੱਲ ਕਹਿ ਰਹੀ ਸੀਗੀ ਵੀ ਮੈਂ ਮਰਨਾ ਚਾਹੁੰਦੀ ਹਾਂ, ਮੈਂ ਇੱਥੇ ਨਹੀਂ ਰਹਿਣਾ। ਮੈਨੂੰ ਮੰਜੇ ਤੇ ਬਹੁਤ ਸਾਲਾਂ ਤੋਂ ਇੱਕੋ ਹੀ ਗੱਲ ਕਹਿ ਰਹੀ ਆਪਦੇ ਪਾਪਾ ਨੂੰ, ਮੈਨੂੰ ਜ਼ਹਿਰ ਦੇ ਦਿਓ, ਮੈਨੂੰ ਜ਼ਹਿਰ ਦੇ ਦਿਓ, ਮੈਂ ਮਰਨਾ ਵਾ, ਮੈਂ ਜਿਉਣਾ ਨਹੀਂ ਚਾਹੁੰਦਾ। ਪੁੱਤ, ਜ਼ਹਿਰ ਖਾ ਕੇ ਕੀ ਹੋਊ ਗਗਨ? ਜ਼ਹਿਰ ਖਾਣ ਨਾਲ ਪੁੱਤ ਕੀ ਹੋ ਜਾਊਗਾ? ਤੂੰ ਆਪਦੇ ਕਿੰਨੀਆਂ ਸੱਟਾਂ ਮਰਵਾਈ ਫਿਰਦੀ ਹੈ, ਫਿਰ ਗੁੱਸੇ 'ਚ ਮਾਰਦੀ ਹੱਥ ਉੱਤ। ਜ਼ਹਿਰ ਕਿਦੋਂ ਤੋਂ ਮੰਗਣ ਲੱਗੀ ਹੈ ਜੀ?
ਇਹ ਦਰਅਸਲ ਜਦੋਂ ਦੀ ਮਾਤਾ ਗੁਜ਼ਰੀ ਹੈ ਜੀ।
ਜਾਣ ਦੀ ਮੇਰੀ ਮੰਮੀ ਆ।
ਮਾਤਾ ਕਦੋਂ ਗੁਜ਼ਰ ਗਈ ਇਹਦੀ?
1.5 ਸਾਲ ਹੋ ਗਏ ਸਵਾ।
ਇੱਕ ਵਾਰੀ ਸਾਨੂੰ 6 ਮਹੀਨੇ, 6 ਮਹੀਨੇ।
ਨਹੀਂ ਮੈਂ ਛੱਡ ਸਕਦੀ।
ਪੁੱਤ, 6 ਮਹੀਨੇ ਬਾਅਦ ਤੂੰ ਜ਼ਹਿਰ ਮੰਗਦੀ, ਮੈਂ ਆਪ ਦੇ ਦੂੰਗਾ ਮੈਂ ਤੈਨੂੰ, ਠੀਕ ਆ? ਪਰ 6 ਮਹੀਨੇ ਤੂੰ ਵੱਡੇ ਭਾਈ ਤੇ ਭਰੋਸਾ ਕਰਕੇ ਵੀ ਜਿਵੇਂ ਬਾਈ ਹੁਣੀ ਕਹਿੰਦੇ ਉਵੇਂ ਉਵੇਂ ਕਰਨਾ।
ਦੇ ਦੇ।
6 ਮਹੀਨੇ ਸਾਨੂੰ ਆਪਣੀ ਜ਼ਿੰਦਗੀ ਦੇ ਦੇ ਦੇ, 6 ਮਹੀਨੇ ਬਾਅਦ ਜਿਵੇਂ ਤੂੰ ਕਹੇਂਗੀ ਫਿਰ ਆਪਾਂ ਉਵੇਂ ਕਰਨਾ।
ਫਿਰ ਦੇ ਦੋਗੇ ਜੀ? ਬਾਕੀ ਦੇ ਦਿਓ ਫਿਰ ਤਾਂ, ਫਿਰ ਇਹਦੀ ਗੱਲ ਮੰਨ ਵੀ ਲਿਓ ਜੀ।
ਠੀਕ ਆ? ਪੱਕਾ? 6 ਹੈ?
ਪੱਕਾ ਦਊਂਗੇ? ਫਿਰ ਪੱਕਾ ਦਊਂਗੇ ਜੇ 6 ਮਹੀਨੇ ਬਾਅਦ?
ਹਾਂ, ਜੇ ਮੈਨੂੰ ਲੱਗੂਗਾ ਵੀ ਨਹੀਂ ਫਰਕ ਪਿਆ ਕੁਛ। ਜੇ ਤੈਨੂੰ ਫਰਕ ਪੈ ਗਿਆ, ਮੰਨ ਲਓ ਤੇਰੀ ਠੀਕ ਹੋ ਗਈ ਸਿਹਤ ਥੋੜੀ ਜਿਹੀ, ਤੇਰੀ ਤੁਰਨ ਫਿਰਨ ਲੱਗ ਗਈ, ਫਿਰ ਤੈਨੂੰ ਕਾਹਤੋਂ ਜ਼ਹਿਰ ਦੇਵਾਂਗੇ ਅਸੀਂ?
ਜੇ ਨਾ ਲੱਗੀ ਫਿਰ ਦਊਂਗੇ?
ਹਾਂ, ਫਿਰ ਦੇ ਦਾਂਗੇ, ਪਰ ਤੂੰ ਜੀ ਜਾਨ ਨਾਲ ਜ਼ੋਰ ਲਾਉਣਾ ਪੂਰਾ, ਜਿਵੇਂ ਅਸੀਂ ਤੈਨੂੰ ਕਵਾਂਗੇ। ਇੱਥੇ ਆਉਣ ਤੋਂ ਬਾਅਦ, ਕਿਉਂਕਿ ਮੈਂ ਇਹਨੂੰ ਜਦੋਂ ਵੀ ਮਿਲਦਾ, ਮੈਂ ਇਹਨੂੰ ਇੱਕੋ ਹੀ ਸਵਾਲ ਪੁੱਛਦਾ ਸੀ ਵੀ ਗਗਨ, ਕੀ ਹੈਗੀ ਹੈ ਤੇਰੀ ਇੱਛਾ ਹੁਣ? ਤਾਂ ਅੱਜ ਤੋਂ ਡੇਢ ਮਹੀਨਾ, ਮਹੀਨਾ ਪਹਿਲਾਂ ਮੈਂ ਮਿਲਿਆ ਸੀ, ਉਦੋਂ ਵੀ ਇਹਨੇ ਮੈਨੂੰ ਇਹੀ ਕਿਹਾ ਸੀ ਵੀ ਮੈਂ ਮਰਨਾ ਚਾਹੁੰਦੀ ਹਾਂ। ਪਰ ਅੱਜ ਮੈਨੂੰ ਗਗਨ ਨੇ ਕਿਹਾ ਮੈਂ ਜਿਉਣਾ ਚਾਹੁੰਦੀ ਹਾਂ। ਅੱਜ ਗਗਨ ਨੇ ਕਿਹਾ ਮੈਨੂੰ ਵੀ ਮੈਂ ਹੁਣ ਠੀਕ ਹੋਣਾ ਚਾਹੁੰਦੀ ਹਾਂ। ਇਹਦੇ ਫਾਦਰ ਸਾਹਿਬ ਨੇ, ਤੁਹਾਡਾ ਕੀ ਨਾਂ ਜੀ?
ਕ੍ਰਿਸ਼ਨ। ਕ੍ਰਿਸ਼ਨ।
ਕ੍ਰਿਸ਼ਨ ਜੀ, ਕਿਵੇਂ ਆ ਹੁਣ ਗਗਨ ਦੇ ਵਿਚਾਰ?
ਪਹਿਲਾਂ ਨਾਲੋਂ ਠੀਕ ਹੈ।
ਠੀਕ ਹੈ, ਬੈਟਰ ਆ। ਐਕਸਰਸਾਈਜ਼ ਹੁੰਦੀ ਹੈ, ਕੋਈ ਫਰਕ ਪਿਆ?
ਹਾਂਜੀ, ਕੁਛ
ਹੈਗਾ ਉਹ ਫਰਕ। ਪਹਿਲੀ ਗੱਲ ਤਾਂ ਉਹਦੇ ਵਿਚਾਰ ਪੋਜ਼ਿਟਿਵ ਹੋ ਗਏ ਹਨਾ?
ਹਾਂਜੀ, ਪਹਿਲਾਂ ਤਾਂ ਘਰ ਘਰ ਹੀ ਕਰੀ ਜਾਂਦੀ ਸੀ ਵੀ ਮੈਂ ਤਾਂ ਜਾਣਾ ਨਹੀਂ।
ਹੁਣ ਠੀਕ ਆ ਹਨਾ? ਚਲੋ, ਤੁਹਾਡੀ ਵੀ ਬਹੁਤ ਮਿਹਨਤ ਹੈ ਜੀ, ਤੁਸੀਂ ਆਪਣੇ ਬੱਚੇ ਲਈ ਇੰਨਾ ਕੁਝ ਕਰ ਰਹੇ ਹੋ ਤੇ ਗੁਰੂ ਕਿਰਪਾ ਕਰਨ ਜੀ। ਪਿੰਡ ਹੈਗਾ ਤੁਹਾਡਾ ਖੇੜੀ ਨਗਾਈਆਂ, ਜ਼ਿਲ੍ਹਾ ਪਟਿਆਲਾ, ਤੇ ਉੱਥੋਂ ਇਹ ਬੱਚੀ ਸਾਡੇ ਕੋਲੇ ਆਈ ਹੈ ਜੀ।
ਖੇੜੀ ਨਗਾਈਆਂ,
ਤੇ ਇਸ ਬੱਚੀ ਨੂੰ ਫਿਜ਼ੀਓਥੈਰੇਪੀ ਕਰਾਈ ਜਾ ਰਹੀ ਹੈ ਕਿਉਂਕਿ ਇਹਦੀ ਬਾਡੀ ਪੂਰੀ ਬਿਲਕੁਲ ਪੈਰਾਲਾਈਜ਼ ਹੋ ਗਈ। ਮੈਂ ਬੈੱਡ ਤੇ ਹੀ ਆ ਪਿਛਲੇ 18 ਸਾਲਾਂ ਤੋਂ। ਸਾਰੇ ਸਾਡੇ ਕੋਲ ਇਸ ਤਰ੍ਹਾਂ ਦੇ ਪੇਸ਼ੈਂਟ ਨੇ ਜਿਹੜੇ ਚੱਲ ਫਿਰ ਨਹੀਂ ਸਕਦੇ। ਜਿਵੇਂ ਇਹ ਭੈਣ ਨੂੰ ਜਦੋਂ ਲੈ ਕੇ ਆਏ ਸੀਗੇ ਗੁਪਤਾ ਜੀ, ਸਤਿ ਸ਼੍ਰੀ ਅਕਾਲ ਭੈਣੇ ਬਨੀਤਾ, ਇਹ ਵੀ ਲੱਤਾਂ ਗਲੀਆਂ ਹੋਈਆਂ ਸੀ, ਘਰ ਦੇ ਵਿੱਚ ਪਈ ਸੀ, ਬਹੁਤ ਬੁਰੀ ਹਾਲ ਸੀ। ਇਦਾਂ ਹੀ ਸਾਡੀ ਇਹ ਭੈਣ, ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਆ? ਠੀਕ ਆ?
ਤੇ ਇਹ ਭੈਣ ਵੀ, ਇਹਦੇ ਚਾਰ ਬੱਚੀਆਂ ਤੇ ਇੱਕ ਬੇਟਾ, ਤੇ ਉਹਨਾਂ ਨੂੰ ਲੈ ਕੇ ਆਏ ਸੀਗੇ। ਤੁਸੀਂ ਦੇਖਿਆ ਬਟਾਲੇ ਸ਼ਹਿਰ ਤੋਂ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਸਹੁਰੇ ਪਿੰਡ ਤੋਂ। ਤੇ ਅੱਜ ਇਹ ਮੇਰੀ ਭੈਣ ਦੀ ਵੀ ਐਕਸਰਸਾਈਜ਼ ਹੁੰਦੀ ਆ, ਹੁਣ ਵਾਕਰ ਨਾਲ ਥੋੜਾ ਥੋੜਾ ਚੱਲਣ ਲੱਗ ਚੱਲੀ ਆ। ਤੇ ਇਦਾਂ ਹੀ ਇੱਧਰ ਸਾਡਾ ਪਰਿਵਾਰ ਦੇ ਮੈਂਬਰ, ਜਿਵੇਂ ਮਾਤਾ ਜੀ ਨੂੰ। ਸਤਿ ਸ੍ਰੀ ਅਕਾਲ ਮਾਤਾ, ਕਿਵੇਂ ਆ? ਤਕੜੇ ਹੋ? ਸਤਿ ਸ੍ਰੀ ਅਕਾਲ। ਇਹ ਸਾਡੀ ਮੇਮ ਆ ਮਾਤਾ, ਇਹਨੂੰ ਨਾਨਕਸਰ ਕਲੇਰਾ ਗੁਰਦੁਆਰਾ ਸਾਹਿਬ ਦੇ ਬਾਹਰੋਂ ਲੈ ਕੇ ਆਏ ਸੀਗੇ। ਇਹ ਸਿੰਗਾਪੁਰ ਦੀ ਜੰਮੀ ਹੋਈ ਹੈ ਮਾਤਾ, ਤੇ ਸਾਰੇ ਉੱਥੇ ਮੇਮ ਹੀ ਕਹਿੰਦੇ ਸੀ। ਪ੍ਰਸ਼ਾਦ ਉੱਥੇ ਵੇਚਦੀ ਹੁੰਦੀ ਸੀ ਮਾਤਾ, ਅਧਰੰਗ ਹੋ ਗਿਆ ਸੀ, ਇਹਦੀ ਵੀ ਐਕਸਰਸਾਈਜ਼ ਚੱਲਦੀ ਆ। ਇਦਾਂ ਹੀ ਸਾਡੀ ਮਾਤਾ ਕਮਲਜੀਤ ਕੌਰ। ਕਹਿੰਦੇ ਕਮਲਜੀਤ ਕੌਰ, ਤਕੜੀ ਆ? ਠੀਕ ਆ ਮਾਂ। ਇਹ ਵੀ ਮਾਂ 4 ਸਾਲਾਂ ਤੋਂ ਰੁੜਦੀ ਹੋਈ ਸੀ ਜ਼ਮੀਨ ਤੇ, ਹਨਾ? ਤੇ ਇਦਾਂ ਹੀ ਇਹ ਸਾਡੀ ਧੀ ਰਾਣੀ। ਹਾਂ ਬਈ ਹਲੀਮਾ, ਕਿਵੇਂ ਆ? ਠੀਕ ਆ? ਰੋ ਕੇ ਹਟੀ ਆ? ਕਾਹਤੋਂ ਰੋ ਕੇ, ਕਾਹਤੋਂ ਹਟੀ ਆ? ਕੀ ਹੋ ਗਿਆ? ਕੀ ਹੋ ਗਿਆ? ਦੱਸ, ਕੀ ਹੋ ਗਿਆ?
ਦਰਦ ਹੁੰਦੀ ਹੈ ਲੱਤਾਂ 'ਚ।
ਹੈਂ?
ਲੱਤਾਂ 'ਚ ਦਰਦ ਹੁੰਦੀ।
ਅੱਛਾ, ਲੱਤਾਂ 'ਚ ਦਰਦ ਹੁੰਦੀ ਆ। ਕੋਈ ਨਾ ਪੁੱਤੂ, ਦੇਖ ਤੂੰ ਉੱਥੇ ਕਿੰਨੀ ਤਕਲੀਫ ਸੀ, ਪਿੱਛੇ ਜ਼ਖਮ ਸੀ, ਢੂਈ ਸਾਰੀ ਗਲੀ ਪਈ ਸੀ, ਹੈਨਾ? ਹੁਣ ਠੀਕ ਹੋ ਗਈ ਨਾ ਢੂਈ? ਜ਼ਖਮ ਤਾਂ ਨਹੀਂ ਹੋਣਾ? ਲੱਤਾਂ ਵੀ ਪੁੱਤ ਥੋੜੀਆਂ ਥੋੜੀਆਂ ਸਿੱਧੀਆਂ ਕਰਨੀਆਂ ਨਾ, ਜਿਵੇਂ ਆਹ ਲਾਏ ਕਰਕੇ ਥੋੜੀ ਥੋੜੀ ਪੇਨ ਹੋਊਗੀ ਇੱਕ ਵਾਰੀ ਤਾਂ। ਮੇਰੀ ਧੀ ਆ ਸਟਰੋਂਗ, ਸਾਡੀ ਧੀ ਆ ਤਾਂ ਸਟਰੋਂਗ ਹੈ ਨਾ। ਕੋਈ ਨਾ, ਕੋਈ ਨਾ, ਰੋਣਾ ਨਹੀਂ, ਰੋਣਾ ਨਹੀਂ। ਇਹ ਬੱਚੀ ਸਾਡੇ ਕੋਲੇ ਮਲੇਰਕੋਟਲੇ ਤੋਂ ਆਈਆਂ ਦੋਨੇ ਭੈਣਾਂ, ਹਲੀਮਾ ਤੇ ਅਰੀਬਾ। ਅਰੀਬਾ ਦੀਆਂ ਲੱਤਾਂ ਬਿਲਕੁਲ ਹੀ ਵਿੰਗੀਆਂ ਸੀਗੀਆਂ, ਹੁਣ ਲੱਤਾਂ ਸਿੱਧੀਆਂ ਹੋ ਚੱਲੀਆਂ। ਵਾਹਿਗੁਰੂ ਦੀ ਕਿਰਪਾ ਨਾਲ ਦੋਨੇ ਭੈਣਾਂ ਦੀ ਐਕਸਰਸਾਈਜ਼ ਚੱਲਦੀ ਆ। ਗੁਰੂ ਸਾਹਿਬ ਕਿਰਪਾ ਕਰਨ। ਸਾਡੀ ਹਲੀਮਾ ਤਾਂ ਪਿੱਛੋਂ ਗਲੀ ਹੋਈ ਸੀ, ਸਾਰੀ ਢੂਈ ਗਲ ਗਈ ਸੀ। ਅਮਰਜੀਤ ਵੀਰੇ ਹੋਣਾਂ ਦਾ ਧੰਨਵਾਦ ਜਿਹੜੇ ਉੱਥੋਂ ਲੈ ਕੇ ਆਏ ਇਸ ਪਰਿਵਾਰ ਨੂੰ। ਤੇ ਹੁਣ ਹਲੀਮਾ ਦੇ ਇਹ ਲੱਗਦੇ ਨੇ ਬ੍ਰੇਸ, ਬ੍ਰੇਸ ਕਹਿੰਦੇ ਇਹਨਾਂ ਨੂੰ, ROM brace. ਇਹਦੇ ਨਾਲ ਕੀ ਆ ਵੀ ਲੱਤਾਂ ਨੂੰ ਹੌਲੀ ਹੌਲੀ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਤੇ ਉਹਦੇ ਕਰਕੇ ਥੋੜੀ ਪੇਨ ਵੀ ਹੋ ਰਹੀ ਹੈ ਸਾਡੀ ਹਲੀਮਾ ਨੂੰ। ਤੇ ਵਾਹਿਗੁਰੂ ਕਿਰਪਾ ਕਰਨ, ਅਰਦਾਸ ਕਰਿਓ ਇਸ ਧੀ ਵਾਸਤੇ। ਇਹ ਸਾਡੇ ਉਹ ਪੇਸ਼ੈਂਟ ਨੇ ਜਿਹੜੇ ਇੱਥੇ ਜਿਨ੍ਹਾਂ ਦੀਆਂ ਥੈਰੇਪੀਜ਼ ਵਗੈਰਾ ਹੋ ਰਹੀਆਂ, ਉਹਨਾਂ ਦੀ ਟਾਈਮਿੰਗ ਆ, ਉਹਨਾਂ ਦੀ ਮਤਲਬ ਕੀ ਪ੍ਰੋਸੈਸ ਚੱਲ ਰਿਹਾ, ਕਿੰਨਾ ਕੁ ਇੰਪਰੂਵਮੈਂਟ ਹੋ ਰਹੀ ਆ, ਉਹ ਸਾਰੀਆਂ ਚੀਜ਼ਾਂ। ਇਹ ਸਾਡੇ ਦੋ ਫਿਜ਼ੀਓਥੈਰੇਪਿਸਟ ਨੇ, ਡਾਕਟਰ ਅਨਮੋਲ ਤੇ ਡਾਕਟਰ ਨਵਜੋਤ। ਇਹ ਸਾਰਾ ਦਿਨ ਸਵੇਰੋਂ ਆ ਜਾਂਦੇ ਨੇ, ਸ਼ਾਮ ਤੱਕ। ਨਾਲ ਇਹਨਾਂ ਦੇ ਹੈਲਪਰ ਨੇ, ਇਹ ਫਿਜ਼ੀਓ ਦੀ ਡਿਊਟੀ ਨਿਭਾਉਂਦੇ ਨੇ। ਸਾਡੇ ਕੋਲੇ ਜਗ੍ਹਾ ਬਹੁਤ ਘੱਟ ਆ, ਫਿਜ਼ੀਓਥੈਰੇਪੀ ਜਿਹੜੀ ਵਾਰਡ ਆ ਬਹੁਤ ਛੋਟੀ ਆ, ਕਿਉਂਕਿ ਇਹ ਵੀ ਸ਼ੈੱਡ ਹੀ ਪਾਇਆ ਹੋਇਆ ਉੱਪਰ ਲੋਹੇ ਦਾ, ਤੇ ਤਪ ਜਾਂਦੀਆਂ ਬਿਲਡਿੰਗਾਂ ਸਾਡੀਆਂ। ਪਰ ਹੌਲੀ ਹੌਲੀ ਕੋਸ਼ਿਸ਼ ਆ ਸਾਡੀ, ਵਾਹਿਗੁਰੂ ਕਿਰਪਾ ਕਰਨ ਵੀ ਬਿਲਡਿੰਗ ਪ੍ਰੋਪਰ ਬਣ ਸਕੇ ਤੇ ਉਹਦੇ 'ਚ ਚੰਗੇ ਤਰੀਕੇ ਨਾਲ ਇਹ ਫਿਜ਼ੀਓਥੈਰੇਪੀ ਵਾਰਡ ਬਣ ਸਕੇ। ਤੇ ਇੱਧਰ ਵੀ ਮਾਤਾ ਜੀ ਹੁਣੀ ਸਾਈਕਲਿੰਗ ਕਰੀ ਜਾਂਦੇ ਨੇ। ਸਤਿ ਸ੍ਰੀ ਅਕਾਲ ਮਾਂ, ਠੀਕ ਹੋ?
ਇਹ ਸਾਡੇ ਇੱਥੇ ਹੈਲਪਰ ਨੇ ਦੋਨੇ। ਇਹ ਵੀਰ, ਕੀ ਨਾਂ ਤੇਰਾ ਪੁੱਤ?
ਮਨਿੰਦਰ ਸਿੰਘ।
ਮਹਿੰਦਰ ਸਿੰਘ। ਤੇ ਇੱਧਰ ਸਾਡਾ ਅਜੇ ਕੁਮਾਰ ਵੀਰ ਪੇਸ਼ੈਂਟ ਸੀ ਕਿਸੇ ਟਾਈਮ, ਅੱਜ ਇਹ ਸੇਵਾਦਾਰ ਆ ਇੱਥੇ। ਪਿਛਲੇ 2.5-3 ਸਾਲਾਂ ਤੋਂ ਲਗਾਤਾਰ ਇਹ ਸੇਵਾ ਕਰਵਾ ਰਿਹਾ ਵੀਰ। ਤੇ ਵਾਹਿਗੁਰੂ ਕਿਰਪਾ ਕਰਨ, ਸਾਡੀ ਇਸ ਫਿਜ਼ੀਓਥੈਰੇਪੀ ਵਾਰਡ ਨੂੰ ਅਸੀਂ ਥੋੜਾ ਹੋਰ ਵੱਡਾ ਕਰ ਸਕੀਏ, ਕਿਉਂਕਿ ਇੱਧਰਲੇ ਪਾਸੇ ਇਹ ਡੈਂਟਿਸਟ ਕਲੀਨਿਕ ਆ ਛੋਟਾ ਜਿਹਾ, ਤੇ ਇੱਧਰਲੇ ਪਾਸੇ ਡਾਕਟਰਾਂ ਦੀਆਂ OPDਆਂ ਵਾ, ਜਿਵੇਂ ਡਾਕਟਰ ਬਹਿੰਦੇ ਨੇ ਇੱਥੇ ਨਾ, ਜਿਵੇਂ ਡਾਕਟਰ ਤੁਸ਼ਾਰ ਦੀ OPD ਆ, ਤੇ ਇਹ ਡਾਕਟਰ ਦਿਵਿਆ ਜੋਤੀ ਡੈਂਟਿਸਟ ਨੇ ਜਿਹੜੇ, ਉਹਨਾਂ ਦਾ ਛੋਟਾ ਜਿਹਾ ਡੈਂਟਿਸਟ ਕਲੀਨਿਕ ਆ। ਤੇ ਇੱਧਰਲੇ ਪਾਸੇ ਆਈ ਕਲੀਨਿਕ ਆ ਸਾਡਾ ਅੱਖਾਂ ਦਾ, ਤੇ ਇੱਥੇ ਅੱਖਾਂ ਚੈੱਕ ਕਰਨ ਵਾਲੀ ਮਸ਼ੀਨ ਰੱਖੀ ਹੋਈ ਆ। ਕਿਉਂਕਿ ਜਗ੍ਹਾ ਛੋਟੀ ਹੋਣ ਕਰਕੇ ਕਿਵੇਂ ਨਾ ਕਿਵੇਂ ਅਸੀਂ ਇੱਥੇ ਐਡਜਸਟ ਕਰ ਰਹੇ ਆ। ਸੰਗਤ ਨੂੰ ਬੇਨਤੀ ਆ, ਇੱਕ ਵਧੀਆ ਚੰਗਾ ਹਸਪੀਟਲ ਬਣਾਉਣ ਲਈ ਸਾਡੀ ਹਿੰਮਤ ਨਹੀਂ ਪੈ ਰਹੀ, ਕਿਉਂਕਿ ਜਿਹੜੀ ਬਿਲਡਿੰਗ ਦਾ ਪਹਿਲਾਂ ਕੰਮ ਸ਼ੁਰੂ ਕੀਤਾ ਹੋਇਆ, ਹਜੇ ਤੱਕ ਉਹੀ ਨਹੀਂ ਨੇਪਰੇ ਚੜਿਆ। ਬੀਬੀਆਂ ਵਾਸਤੇ ਬਿਲਡਿੰਗ ਬਣਾਉਣੀ ਆ, ਉਹਦਾ ਬੇਸਮੈਂਟ ਪੱਟਿਆ ਪਿਆ ਵਾ, ਹਜੇ ਉਹ ਵੀ ਓਪਨਿੰਗ ਨਹੀਂ ਹੋਈ। ਤੇ ਹਸਪੀਟਲ ਵੱਲੋਂ ਵੀ ਅਸੀਂ ਬਹੁਤ ਜ਼ਿਆਦਾ ਸਾਡੀ ਜ਼ਰੂਰਤ ਆ, ਔਖੇ ਆ, ਪਰ ਮਹਾਰਾਜ ਆਪੇ ਰਾਹ ਦਿਖਾਉਣਗੇ ਜੀ। ਗੁਰੂ ਸਾਹਿਬ ਜਿਹੜੇ ਇੱਥੇ ਤੱਕ ਲੈ ਕੇ ਆਏ ਨੇ, ਅੱਗੋਂ ਵੀ ਆਪੇ ਰਸਤਾ ਦਿਖਾਉਣਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।